ਸੋਰਾ ਭੋਗਤੀ ਗਈ ਹੋਈ ਸਨ ਅਤੇ ਪਤੀ ਕੰਮਤੇ ਪਿੱਛੋ ਦੋ ਬੱਚਿਆਂ ਦੀ ਮਾਂ ਨੇ ਚੁਕ ਲਿਆ ਖੋਫਨਾ ਕਦਮ ਦਰਅਸਲ ਇਸ ਔਰਤ ਦੇ ਵੱਲੋਂ ਪੱਖੇ ਦੇ ਨਾਲ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਗਈ ਹੈ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸੋਰੇ ਪਰਿਵਾਰ ਤੇ ਇਲਜ਼ਾਮ ਲਗਾਏ ਗਏ ਨੇ ਇਸ ਔਰਤ ਦਾ ਵਿਆਹ 10 ਸਾਲ ਪਹਿਲਾਂ ਹੋਇਆ ਸੀ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਬਰਨਾਲਾ ਦੇ ਹੰਡਿਆਇਆ ਰੋਡ ਤੋਂ ਇਹ ਘਟਨਾ ਸਾਹਮਣੇ ਆਈ ਹੈ ਦੋ ਬੱਚਿਆਂ ਦੀ ਮਾਂ ਦੇ ਵੱਲੋਂ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਗਈ ਹੈ ਇਸ ਸਾਰੇ ਮਾਮਲੇ ਨੂੰ ਲੈ ਕੇ ਲੜਕੀ ਦੇ ਪਰਿਵਾਰ ਵੱਲੋਂ ਸੋਹਰੇ ਪਰਿਵਾਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਦੂਜੇ ਪਾਸੇ ਲੜਕੀ ਦੇ ਪਤੀ ਨੇ ਦੱਸਿਆ ਕਿ ਜਿਸ ਸਮੇਂ ਘਟਨਾ ਵਾਪਰੀ ਹੈ ਉਸ ਸਮੇਂ ਉਹਦੇ ਮਾਤਾ ਪਿਤਾ ਭੋਗ ਤੇ ਕਰੋ ਬਾਹਰ ਗਏ ਹੋਏ ਸਨ ਅਤੇ ਉਹ ਆਪਣੀ ਦੁਕਾਨ ਤੇ ਮੌਜੂਦ ਸੀ ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਵਿਅਕਤੀਆਂ ਦੇ ਵੱਲੋਂ ਮੇਰੀ ਦੁਕਾਨ ਤੇ ਆ ਕੇ ਮੇਰੀ ਪਤਨੀ ਦੇ ਨਾਲ ਕੁੱਟਮਾਰ ਕੀਤੀ ਗਈ ਸੀ ਜਿਸ ਤੋਂ ਬਾਅਦ ਉਹ ਮਾਨਸਿਕ ਤੌਰ ਤੇ ਬਹੁਤ ਪਰੇਸ਼ਾਨ ਰਹਿਣ ਲੱਗ ਗਈ ਅਤੇ ਅਜੇਹੇ ਦੇ ਵਿੱਚ ਉਹਨਾਂ ਨੇ ਸਾਡੇ ਤੇ ਕਈ ਵਾਰ ਦਬਾਅ ਵੀ ਬਣਾਏ ਸਨ ਕਿ ਅਸੀਂ ਸਮਝੌਤਾ ਕਰ ਲਓ ਜਿਸ ਤੋਂ ਬਾਅਦ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗ ਗਈ ਅਤੇ ਅਜੇਹੇ ਦੇ ਵਿੱਚ ਉਹਨਾਂ ਨੇ ਸਾਡੇ ਤੇ ਕਈ ਵਾਰ ਦਬਾਅ ਵੀ ਬਣਾਏ ਸਨ ਕਿ ਸਾਡੇ ਨਾਲ ਸਮਝੌਤਾ ਕਰ ਲਓ ਪਰ ਮੇਰੀ ਪਤਨੀ ਨਹੀਂ ਮੰਨਦੀ ਸੀ ਜਿਸ ਤੋਂ ਬਾਅਦ ਮੇਰੀ ਪਤਨੀ ਦੇ ਵੱਲੋਂ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਗਈ ਹਾਂਜੀ ਸਰ ਮੈਂ ਅਸ਼ਵਨੀ ਕੁਮਾਰ ਪੱਪਾ ਮੇਰੀ ਲੜਕੀ ਬਰਨਾਲਾ ਵਿਖੇ ਵਿਆਹੀ ਹੋਈ ਸੀ ਸੋ니아 ਰਾਨੀ ਉਹਦੇ ਪਸੌਰੇ ਪਰਿਵਾਰ ਵੱਲੋਂ ਅੱਜ ਉਹਨੂੰ ਮਾਰ ਦਿੱਤਾ ਗਿਆ ਹੈ ਮੈਨੂੰ ਇਨਸਾਫ ਦੁਆਇਆ ਜਾਵੇ ਤੁਹਾਡੇ ਸੰਦੀਪ ਸਿੰਘ ਜੀ ਨੇ ਡੇਢ ਕਿ ਮਹੀਨਾ ਹੋ ਗਿਆ ਸਾਡੀ ਦੁਕਾਨ ਤੇ ਆ ਕੇ ਕੋਈ ਲੜਾਈ ਹੋਈ ਸੀ ਤੇ ਉਹਨਾਂ ਨੇ ਕੁੱਟਮਾਰ ਕਾਫੀ ਕਰਕੇ ਗਏ ਮੇਰੇ ਵਾਈਫ ਨਾਲ ਤੇ ਅੱਜ ਜਿਹੜਾ ਮਸਲਾ ਹੋਇਆ ਇਹ ਅੱਜ ਉਹਨਾਂ ਨੇ ਸੋਸਾਇਡ ਕੀਤਾਗਾ ਤੇ ਇਹ ਡਿਪੈਸ਼ਨ ਚ ਹੀ ਰਹਿੰਦੇ ਸੀਗੇ ਉਸ ਦਿਨ ਦੇ ਤੇ ਇਹ ਕਹਿੰਦੇ ਵੀ ਗਲਤ ਹੋ ਗਿਆ ਮੇਰੀ ਤਾਂ ਬੇਇੱਜ਼ਤੀ ਬਹੁਤ ਹੋ ਗਈ ਹੈ ਮੇਰੇ ਇੰਨਾਂ ਨੇ ਵਾਲ ਪਟੇ ਆ ਤੇ ਨਾਲੇ ਮੈਨੂੰ ਲਫੜੇ ਵੀ ਬਹੁਤ ਮਾਰੇ ਨੇ ਤੇ ਅੱਜ ਜਿਹੜਾ ਕਦਮ ਚੱਕ ਲਿਆ ਇਹ ਬਹੁਤ ਗਲਤ ਹੋ ਗਿਆ ਤੇ ਇਸ ਤੋਂ ਬਾਅਦ ਬੱਚਿਆਂ ਦਾ ਮੇਰਾ ਦਾ ਕੁਝ ਨਹੀਂ ਬਣ ਸਕਦਾ ਹੁਣ ਇਸ ਤੋਂ ਬਾਅਦ ਚ ਜ਼ਿੰਦਗੀ ਖਤਮ ਹੀ ਹੋ ਗਈ ਹੈ ਇਸ ਤੋਂ ਬਾਅਦ ਮੇਰੇ ਮੰਮੀ ਡੈਡੀ ਵਰਗੇ ਅੱਜ ਭੋਗਤੇ ਗਏ ਵੇ ਸੀਗੇ ਤੇ ਉਸ ਤੋਂ ਬਾਅਦ ਇਹਨਾਂ ਨੇ ਸੁਸਾਇਡ ਕੀਤਾ ਤੇ ਜਿਹੜਾ ਸਾਰਾ ਮਾਲ ਮਾਮਲਾ ਇਹ ਪੁਲਿਸ ਵਾਲਿਆਂ ਕੋਲ ਦਰਜਾਈ ਤੇ ਕੈਮਰੇ ਵਗੈਰਾ ਸੀਸੀਟੀਵੀ ਕੈਮਰੇ ਚ ਸਭ ਕੁਝ ਕੈਦ ਆਈ ਸਾਡੇ ਸਮਝੌਤੇ ਉੱਤੇ ਦਬਾਅ ਪਾ ਰਹੇ ਸੀਗੇ ਜੀ ਤੇ ਮੇਰੀ ਘਰ ਵਾਲੀ ਸਮਝੌਤੇ ਵਾਸਤੇ ਮੰਨਦੀ ਨਹੀਂ ਸੀਗੀ ਇਸ ਕਾਰਨ ਉਹਨਾਂ ਨੇ ਸੁਸਾਇਡ ਕਰ ਲਿਆ ਕੀ ਨਾਮ ਤੁਹਾਡਾ ਹਰਪ੍ਰੀਤ ਹੈ ਜੀ ਜਿਹੜੀ ਕੁੜੀ ਦੀ ਡੈਥ ਹੋਈ ਹੈ ਉਹ ਤੁਹਾਨੂੰ ਸਵੇਰੇ ਮਿਲੀ ਅੱਜ ਹਾਂ ਕਿੰਨੇ ਵਜੇ ਹੋਣੀ ਤੇ ਵੇਰਿਓ ਮੈਨੂੰ ਮਿਲੀ ਆ ਉਹ 7 ਵਜੇ 7 ਵਜੇ ਕੀ ਗੱਲਬਾਤ ਹੋਈ ਸੀ 7 ਵਜੇ ਉਹਨੇ ਮੈਨੂੰ ਕਿਹਾਗਾ ਜੀ ਆਂਟੀ ਰਿਮੋਟਰ ਚਲਾਓ ਤੁਹਾਡਾ ਘਰ ਕਿੱਥੇ ਆ ਅਸੀਂ ਇੱਥੇ ਰਹਿੰਦੇ ਹਾਂ ਅਸੀਂ ਕਿਰਾਏ ਦੇ ਲੈਣੇ ਵਿੱਚ ਠੀਕ ਹੈ ਜੀ ਤੇ ਫਿਰ ਉਹਨੇ ਮੈਂ ਇਹਨਾਂ ਦੇ ਕੰਮ ਵੀ ਕਰਦੀ ਆ ਓਕੇ ਤੇ ਉਹਨਾਂ ਨੇ ਫਿਰ ਮੈਨੂੰ ਦਾਸਤ ਕਹਿੰਦਾ ਆਂਟੀ ਕਹਿੰਦੀ ਅੰਦਰਲਾ ਦਾਸਤ ਮੀਂਹ ਲੈਣਾ ਕਰ ਲਓ ਮੈਂ ਨਾਰਮਲ ਸੀ ਕਿ ਕੋਈ ਗੱਲਬਾਤ ਨਹੀਂ ਲੱਗਦੀ ਆ ਅਜ ਤੱਕ ਕੋਈ ਲੜੇ ਬੋਲਦੇ ਵੀ ਨਹੀਂ ਸੁਨੇ ਹੈਗੇ ਕਿੰਨੇ ਕੁ ਵੇਸਫਾਈ ਕੀਤੀ ਤੁਸੀਂ ਸਫਾਈ ਤਾਂ ਮੈਂ ਸਵੇਰੇ ਦਕਾਨ ਦੀ 7 ਵਜੇ ਕਰਨ ਲੱਗ ਜਾਂਦੀ ਹਾਂ ਤੇ ਵਾਕਈ ਦੀ ਸਫਾਈ ਮੈਂ ਆ ਕੇ ਕਰਦੀ ਆ 11 ਵਜੇ ਠੀਕ ਹੈ ਜੀ ਉਧਰ ਕੰਮ ਕਰਕੇ ਆਉਣੀ ਆ ਇੱਕ ਘਰ ਦੇ ਹੋਰ ਜਦੋਂ ਮੈਂ ਆਈ ਤੇ ਉਹ ਦਾ ਮੈਂ ਪਾਹਾ ਲੈ ਰੱਖਿਆ ਸੀ ਨਾ ਅੰਡੀ ਤੁਹਾਡਾ ਗੁੱਡ ਨੇਮ ਮੇਰਾ ਨਾ ਬਲਜੀਤਤਾ ਜੀ ਬਲਜੀਤ ਘਰ ਤੁਸੀਂ ਅੱਜ ਇਹਨਾਂ ਦੇ ਘਰੇ ਆਏ ਹੋ ਸਵੇਰੇ ਹਾਂ ਜੀ ਅੱਜ ਸਵੇਰੇ ਮੈਂ ਆਈ ਸੀ 10:00 ਵਜੇ ਆਏ 10:05 ਕੇ ਤੇ ਓਕੇ ਤੇ ਸਾਢੇ 10 ਸਿਤੋਂ ਗਏ ਉਹਨੇ ਮੈਨੂੰ ਪਾਣੀ ਗੁੱਸਾ ਕਰਕੇ ਕੁੜੀ ਨੇ ਦਿੱਤਾ ਐ ਮੈਂ ਪਾਣੀ ਪੀਤਾ ਐ ਮੈਂ ਕਿਹਾ ਅਸੀਂ ਉਹ ਵੀ ਨਹੀਂ ਪੁੱਤਾ ਸੀ ਪੀ ਕੇ ਆਏ ਕਿ ਨਾ ਨਹੀਂ ਚਾਹ ਪੀਂਦੇ ਤਾਂ ਇੰਜ ਵਾਸੇ ਪਾਣੀ ਪੀ ਲਵੋ ਕੋਈ ਗੱਲ ਹੋਈ ਹੋਵੇ ਉਹਦੇ ਨਾਲ ਕੋਈ ਨਾ ਆਈ ਜੀ ਕੋਈ ਗੱਲ ਨਹੀਂ ਹੋਈ ਸਾਡੇ ਨਾਲ ਨਾ ਹੀ ਕੋਈ ਗੁੱਸੇ ਵਾਲੀ ਉਹ ਹੈ ਨਹੀਂ ਸਬੂਤ ਦੀ ਇਹ ਮਿੱਤਕ ਕੁੜੀ ਦਾ ਸਾਸੋਰਾ ਤੁਹਾਡੇ ਨਾਲ ਗਏ ਸਵੇਰੇ ਹਾਂਜੀ ਨਾਲ ਗਏ ਸਾਡੇ ਅਸੀਂ ਸਾਢੇ 10 ਕਰੋ ਗਏ ਸਾਢੇ 10 ਕਰੇ ਗਏ ਕਾਦੇ ਤੇ ਗਏ ਤੁਸੀਂ 4:00 ਹੋਇਆ ਸਾਢੇ 10 ਬਾਅਦ ਹੋਇਆ ਬਾਅਦ ਹੋਇਆ ਹਾਂਜੀ ਤੁਸੀਂ ਕਾਦੇ ਤੇ ਗਏ ਅਸੀਂ ਗੱਡੀ ਤੇ ਗਏ ਅ ਜਿਸਨੀ ਦੀ ਗੱਡੀ ਤੇ ਗਏ ਮੁੰਡਾ ਹੈ ਪੀ ਆ ਉਹਨੂੰ ਡਰਾਈਵਰ ਲੈ ਕੇ ਗਿਆ ਅਸੀਂ ਨਾਲ ਅਸੀਂ ਪੰਜੇ ਜਾਣੇ ਸੀਗੇ ਦੋਨੇ ਅਸੀਂ ਦੋਨੇ ਇਹਦੇ ਮੰਮੀ ਡੈਡੀ ਹਾਂ ਓਕੇ ਅੱਜ ਇੱਕ ਘਟਨਾ ਮਿਲੀ ਸੀ ਕਿ ਕਿ ਹੰਡਿਆ ਰੋਡ ਤੇ ਪਟੜਪਲਾਪ ਦੇ ਨਾਲ ਵਾਲੀ ਗਲੀ ਚ ਇੱਕ ਲੜਕੀ ਨੇ ਸੁਸਾਇਡ ਕਰ ਲਿਆ ਜਿਸ ਸੰਬੰਧ ਵਿੱਚ ਮਨ ਇੰਸਪੈਕਟਰ ਨੇ ਸਮੇਤ ਸਾਥੀ ਕਰਮਚਾਰੀ ਨੇ ਜਾ ਕੇ ਸਾਰਾ ਮੌਕਾ ਦੇਖਿਆ ਪੁੱਛ ਪੜਤਾਲ ਕੀਤੀ ਪੜਤਾਲ ਕਾਰਨ ਪ੍ਰੰਤਕ ਨੂੰ ਅਨੁਸਾਰ ਜੋ ਬਣਦੀ ਹੈ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਤੇ ਉਸ ਤੋਂ ਬਾਅਦ ਸ਼ਾਮ ਨੂੰ ਲਮਰਿਤ ਦੇ ਲੜਕੇ ਦੇ ਪਿਤਾ ਅਸ਼ੋਲੀ ਕੁਮਾਰ ਅਤੇ ਉਸਦੀ ਮਾਤਾ ਨੀਲਨ ਕੁਮਾਰੀ ਨੇ ਆਪਣਾ ਬਿਆਨ ਲਿਖਾਇਆ ਜਿਸ ਬਿਆਨ ਦੇ ਆਧਾਰ ਤੇ ਜੋਗ ਤਰਾਮਾ ਦਾਇਰਤ ਮਕਦਮਾ ਦਰਜ ਕਰਕੇ ਤਫ਼ਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਹਰੇਕ ਤੱਤ ਹਰੇਕ ਪਹਿਲੂ ਸਾਰੇ ਪਾਸਿਓ ਦਿਖਿਆ ਜਾਊਗਾ ਸਾਸੂ ਦਾ ਭੋਗਤੀ ਗਈ ਹੋਏ ਸਨ ਅਤੇ ਪਤੀ ਕੰਮ ਤੇ ਪਿੱਛੋ ਦੋ ਬੱਚਿਆਂ ਦੀ ਮਾਂ ਨੇ ਚੁਕ ਲਿਆ ਖੋਫਨਾ ਕਦਮ ਦਰਅਸਲ ਇਸ ਔਰਤ ਦੇ ਵੱਲੋਂ ਪੱਖੇ ਦੇ ਨਾਲ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਗਈ ਹੈ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸੋਹਰੇ ਪਰਿਵਾਰ ਤੇ ਇਲਜ਼ਾਮ ਲਗਾਏ ਗਏ ਨੇ ਇਸ ਔਰਤ ਦਾ ਵਿਆਹ 10 ਸਾਲ ਪਹਿਲਾਂ ਹੋਇਆ ਸੀ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਬਰਨਾਲਾ ਦੇ ਹੰਡਿਆਇਆ ਰੋਡ ਤੋਂ ਇਹ ਘਟਨਾ ਸਾਹਮਣੇ ਆਈ ਹੈ ਦੋ ਬੱਚਿਆਂ ਦੀ ਮਾਂ ਦੇ ਵੱਲੋਂ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਗਈ ਹੈ ਇਸ ਸਾਰੇ ਮਾਮਲੇ ਨੂੰ ਲੈ ਕੇ ਲੜਕੀ ਦੇ ਪਰਿਵਾਰ ਵੱਲੋਂ ਸੋਹਰੇ ਪਰਿਵਾਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਦੂਜੇ ਪਾਸੇ ਲੜਕੀ ਦੇ ਪਤੀ ਨੇ ਦੱਸਿਆ ਕਿ ਜਿਸ ਸਮੇਂ ਘਟਨਾ ਵਾਪਰੀ ਹੈ ਉਸ ਸਮੇਂ ਉਹਦੇ ਮਾਤਾ ਪਿਤਾ ਭੋਗ ਤੇ ਕਰੋ ਬਾਹਰ ਗਏ ਹੋਏ ਸਨ ਅਤੇ ਉਹ ਆਪਣੀ ਦੁਕਾਨ ਤੇ ਮੌਜੂਦ ਸੀ ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਵਿਅਕਤੀਆਂ ਦੇ ਵੱਲੋਂ ਮੇਰੀ ਕਾਂਤੇ ਆ ਕੇ ਮੇਰੀ ਪਤਨੀ ਦੇ ਨਾਲ ਕੁੱਟਮਾਰ ਕੀਤੀ ਗਈ ਸੀ ਜਿਸ ਤੋਂ ਬਾਅਦ ਉਹ ਮਾਨਸਿਕ ਤੌਰ ਤੇ ਬਹੁਤ ਪਰੇਸ਼ਾਨ ਰਹਿਣ ਲੱਗ ਗਈ ਅਤੇ ਅਜੇਹੇ ਦੇ ਵਿੱਚ ਉਹਨਾਂ ਨੇ ਸਾਡੇ ਤੇ ਕਈ ਵਾਰ ਦਬਾਅ ਵੀ ਬਣਾਏ ਸਨ ਕਿ ਅਸੀਂ ਸਮਝੌਤਾ ਕਰ ਲਓ ਜਿਸ ਤੋਂ ਬਾਅਦ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗ ਗਈ ਅਤੇ ਅਜੇਹੇ ਦੇ ਵਿੱਚ ਉਹਨਾਂ ਨੇ ਸਾਡੇ ਤੇ ਕਈ ਵਾਰ ਦਬਾਅ ਵੀ ਬਣਾਏ ਸਨ ਕਿ ਸਾਡੇ ਨਾਲ ਸਮਝੌਤਾ ਕਰ ਲਓ ਪਰ ਮੇਰੀ ਪਤਨੀ ਨਹੀਂ ਮੰਨਦੀ ਸੀ ਜਿਸ ਤੋਂ ਬਾਅਦ ਮੇਰੀ ਪਤਨੀ ਦੇ ਵੱਲੋਂ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਗਈ ਹੈ ਹਾਂਜੀ ਸਰ ਮਾਸ਼ ਫਨੀ ਕੁਮਾਰ ਟੱਪਾ ਮੇਰੀ ਲੜਕੀ ਬਰਨਾਲਾ ਵਿਖੇ ਵਿਆਹੀ ਹੋਈ ਸੀ ਸੋਨੀਆ ਰਾਨੀ ਉਹਦੇ ਪਸੌਰੇ ਪਰਿਵਾਰ ਵੱਲੋਂ ਅੱਜ ਉਹਨੂੰ ਮਾਰ ਦਿੱਤਾ ਗਿਆ ਹੈ ਮੈਨੂੰ ਇਨਸਾਫ ਦੁਆਇਆ ਜਾਵੇ ਸੰਦੀਪ ਸਿੰਘ ਉਰੇ ਡੇਢ ਕਿ ਮਹੀਨਾ ਹੋ ਗਿਆ ਜੀ ਸਾਡੀ ਦੁਕਾਨ ਤੇ ਆ ਕੇ ਕੋਈ ਲੜਾਈ ਹੋਈ ਸੀ ਤੇ ਉਹਨਾਂ ਨੇ ਕੁੱਟਮਾਰ ਕਾਫੀ ਕਰਕੇ ਗਏ ਮੇਰੇ ਵਾਈਫ ਨਾਲ ਤੇ ਅੱਜ ਜਿਹੜਾ ਮਸਲਾ ਹੋਇਆ ਇਹ ਅੱਜ ਉਹਨਾਂ ਨੇ ਸੋ ਸੁਸਾਇਡ ਕੀਤਾਗਾ ਤੇ ਇਹ ਡਿਪਰੈਸ਼ਨ ਚ ਹੀ ਰਹਿੰਦੇ ਸੀਗੇ ਉਸ ਦਿਨ ਦੇ ਤੇ ਇਹ ਕਹਿੰਦੇ ਵੀ ਗਲਤ ਹੋ ਗਿਆ ਮੇਰੀ ਤਾਂ ਬੇਇੱਜ਼ਤੀ ਬਹੁਤ ਹੋ ਗਈ ਹੈ ਮੇਰੇ ਇੰਨਾਂ ਨੇ ਵਾਲ ਪਟੇ ਆ ਤੇ ਨਾਲੇ ਮੈਨੂੰ ਲਫੜੇ ਵੀ ਬਹੁਤ ਮਾਰੇ ਨੇ ਤੇ ਅੱਜ ਜਿਹੜਾ ਕਦਮ ਚੱਕ ਲਿਆ ਇਹ ਬਹੁਤ ਗਲਤ ਹੋ ਗਿਆ ਤੇ ਇਸ ਤੋਂ ਬਾਅਦ ਬੱਚਿਆਂ ਦਾ ਮੇਰਾ ਦਾ ਕੁਝ ਨਹੀਂ ਬਣ ਸਕਦਾ ਹੁਣ ਇਸ ਤੋਂ ਬਾਅਦ ਚ ਜ਼ਿੰਦਗੀ ਖਤਮ ਹੀ ਹੋ ਗਈ ਹੈ ਇਸ ਤੋਂ ਬਾਅਦ ਮੇਰੇ ਮੰਮੀ ਡੈਡੀ ਵਰਗੇ ਅੱਜ ਭੋਗਤੇ ਗਏ ਵੇ ਸੀਗੇ ਤੇ ਉਸ ਤੋਂ ਬਾਅਦ ਇਹਨਾਂ ਨੇ ਸੁਸਾਇਡ ਕੀਤਾ ਤੇ ਜਿਹੜਾ ਸਾਰਾ ਮਾਲ ਮਾਮਲਾ ਇਹ ਪੁਲਿਸ ਵਾਲਿਆਂ ਕੋਲ ਦਰਜਾਈ ਤੇ ਕੈਮਰੇ ਵਗੈਰਾ ਸੀਸੀਟੀਵੀ ਕੈਮਰੇ ਚ ਸਭ ਕੁਝ ਕੈਦ ਆਈ ਸਾਡੇ ਸਮਝੌਤੇ ਉੱਤੇ ਦਬਾਅ ਪਾ ਰਹੇ ਸੀਗੇ ਜੀ ਤੇ ਮੇਰੀ ਘਰ ਵਾਲੀ ਸਮਝੌਤੇ ਵਾਸਤੇ ਮੰਨਦੀ ਨਹੀਂ ਸੀਗੀ ਇਸ ਕਾਰਨ ਉਹਨਾਂ ਨੇ ਸੁਸਾਇਡ ਕਰ ਲਿਆ ਕੀ ਨਾਮ ਤੁਹਾਡਾ ਹਰਪ੍ਰੀਤ ਜੀ ਜਿਹੜੀ ਕੁੜੀ ਦੀ ਡੈਥ ਹੋਈ ਆ ਤੁਹਾਨੂੰ ਸਵੇਰੇ ਮਿਲੀ ਅੱਜ ਹਾਂ ਕਿੰਨੇ ਵਜੇ ਹੋਣੀ ਸਵੇਰੇ ਹੋ ਬਣੀ ਮਿਲੀ ਆ ਉਹ 7 ਵਜੇ 7 ਵਜੇ ਕੀ ਗੱਲਬਾਤ ਹੋਈ ਸੀ 7 ਵਜੇ ਉਹਨੇ ਮੈਨੂੰ ਕਿਹਾ ਤਾਂ ਕਿ ਮੋਟਰ ਚਲਾ ਦੇ ਤੁਹਾਡਾ ਘਰ ਕਿੱਥੇ ਆ ਅਸੀਂ ਇੱਥੇ ਰਹਿੰਦੇ ਅਸੀਂ ਕਿਰਾਏ ਤੇ ਰਹਿੰਦੇ ਹਾਂ ਵਿੱਚ ਠੀਕ ਹੈ ਜੀ ਤੇ ਫਿਰ ਉਹਨੇ ਮੈਂ ਇਹਨਾਂ ਦੇ ਕੰਮ ਵੀ ਕਰਦੀ ਆ ਓਕੇ ਤੇ ਉਹਨਾਂ ਨੇ ਫਿਰ ਮੈਂ 10 ਮਿੰਟਾਂ ਆਨ ਕਿਹ ਕਹਿੰਦੀ ਅੰਦਰਲਾ ਰਾਸ਼ਟਰੀ ਮੀਟਿੰਗ ਕਰ ਦੋ ਮੈਂ ਨਾਰਮਲ ਸੀ ਕਿ ਕੋਈ ਗੱਲਬਾਤ ਨਹੀਂ ਲੱਗਦੀ ਆ ਅੱਜ ਤੱਕ ਕੋਈ ਲੜੇ ਬੋਲਦੇ ਵੀ ਨਹੀਂ ਸੁਨੇ ਹੈਗੇ ਕਿੰਨੇ ਕੁ ਵੇਸਫਾਈ ਕੀਤੀ ਤੁਸੀਂ ਸਫਾਈ ਤਾਂ ਮੈਂ ਸਵੇਰੇ ਦੁਕਾਨ ਦੇ 7 ਵਜੇ ਕਰਨ ਲੱਗ ਜਾਂਦੀ ਹਾਂ ਤੇ ਵਾਕਈ ਦੀ ਸਫਾਈ ਮੈਂ ਆ ਕੇ ਕਰਦੀ ਆ 11 ਵਜੇ ਠੀਕ ਹੈ ਜੀ ਉਧਰ ਕੰਮ ਕਰਕੇ ਆਉਣੀ ਹੈ ਇੱਕ ਘਰ ਦੇ ਹੋਰ ਜਦੋਂ ਮੈਂ ਆਈ ਕਿ ਹੋਗਾ ਮੈਂ ਖਾਣਾ ਲੈ ਰੱਖਿਆ ਸੀ ਨਾ ਅੰਟੀ ਤੁਹਾਡਾ ਗੁੱਡ ਮੋਰਨਿੰਗ ਮੇਰਾ ਨਾਮ ਬਲਜੀਤ ਆ ਜੀ ਬਲਜੀਤ ਘਰ ਤੁਹਾਡਾ ਤੁਸੀਂ ਅੱਜ ਇਹਨਾਂ ਦੇ ਘਰੇ ਆਏ ਹੋ ਸਵੇਰੇ ਹਾਂਜੀ ਅੱਜ ਸਵੇਰੇ ਮੈਂ ਆਈ ਸੀ 10:00 ਵਜੇ ਆਏ 10:05 ਕਤੇ ਓਕੇ ਤੇ ਸਾਢੇ 10:00 ਸੀ ਤੋਂ ਗਏ ਉਹਨੇ ਮੈਨੂੰ ਪਾਣੀ ਗੁੱਸਾ ਕਰਕੇ ਕੁੜੀ ਨੇ ਦਿੱਤਾ ਹੈ ਮੈਂ ਪਾਣੀ ਪੀਤਾ ਹੈ ਮੈਂ ਕਿਹਾ ਅਸੀਂ ਉਹ ਵੀ ਨਹੀਂ ਪੁੱਤਾ ਸੀ ਪੀ ਕੇ ਆਏ ਕਹਿੰਦਾ ਨਹੀਂ ਚਾਹ ਪੀਣ ਦਿੱਤਾ ਕਹਿੰਦੀ ਵਾਸੀ ਪਾਣੀ ਪੀ ਲਓ ਕੋਈ ਗੱਲ ਹੋਈ ਹੋਵੇ ਉਹਦੇ ਨਾਲ ਕੋਈ ਨਾ ਆਈ ਜੀ ਕੋਈ ਗੱਲ ਨਹੀਂ ਹੋਈ ਸਾਡੇ ਨਾਲ ਨਾ ਹੀ ਕੋਈ ਗੁੱਸੇ ਵਾਲੀ ਉਹ ਹੈ ਨਹੀਂ ਸਬੋਲ ਦੀ ਕੁੜੀ ਦਾ ਸਾਸ ਸੋਹਰਾ ਤੁਹਾਡੇ ਨਾਲ ਗਏ ਸਵੇਰੇ ਹਾਂਜੀ ਨਾਲ ਗਏ ਸਾਡੇ ਅਸੀਂ ਸਾਢੇ 10:00 ਕਰੋਗੇ ਜੀ ਸਾਢੇ 10:00 ਕਰੇ ਗਏ ਕਦੋਂ ਤੇ ਗਏ ਤੁਸੀਂ ਬਾਦੋ ਬਹਿ ਹਾਂਜੀ ਤੁਸੀਂ ਕਹਦੇ ਤੇ ਗਏ ਅਸੀਂ ਗੱਡੀ 'ਚ ਗਏ ਅ ਕਿਸਨ ਦੀ ਗੱਡੀ 'ਚ ਗਏ ਇੱਕ ਮੁੰਡਾ ਹੈ ਪੀ ਆ ਉਹਨੂੰ ਡਰਾਈਵਰ ਲੈ ਕੇ ਗਏ ਅਸੀਂ ਨਾਲ ਅਸੀਂ ਪੰਜੇ ਜਾਣੇ ਸੀਗੇ ਦੋਨੇ ਅਸੀਂ ਦੋਨੇ ਇਹਦੇ ਮੰਮੀ ਡੈਡੀ ਬੈਠੇ ਸੀ ਕੈਮਰੇ ਲੱਗੇ ਹੋਏ ਤੇ ਓਕੇ ਹਜੇ ਇੱਕ ਲਾ ਮਿਲੀ ਜਗੀ ਕਿ ਕਿ ਹੰਡਿਆ ਰੋਡ ਤੇ ਪਟਾਪਲਾਪ ਦੇ ਨਾਲ ਵਾਲੀ ਗਲੀ 'ਚ ਇੱਕ ਲੜਕੀ ਨੇ ਸੁਸਾਈਡ ਕਰ ਲਿਆ ਦੇਸ ਸਬੰਧ ਵਿੱਚ ਮਨ ਇਨਸਪੈਕਟਰ ਨੇ ਸਮੇਂ ਸਾਥੀ ਕਰਮਚਾਰੀ ਨੇ ਜਾ ਕੇ ਸਾਰਾ ਮੌਕਾ ਦੇਖਿਆ ਪੁੱਛ ਪੜਤਾਲ ਕੀਤੀ ਪੜਤਾਲ ਕਰਨ ਪ੍ਰੰਤ ਕਾਨੂੰਨ ਅਨੁਸਾਰ ਜੋ ਬਣਦੀ ਹੈ ਕਾਰਵਾਈ ਹਮਲ ਵਿੱਚ ਲਿਆਂਦੀ ਗਈ ਤੇ ਉਸ ਤੋਂ ਬਾਅਦ ਸ਼ਾਮ ਨੂੰ ਮ੍ਰਿਤਕ ਲੜਕੇ ਦੇ ਪਿਤਾ ਅਸ਼wini ਕੁਮਾਰ ਅਤੇ ਉਸ ਦੀ ਮਾਤਾ ਨੀਲਨ ਕੁਮਾਰੀ ਨੇ ਆਪਣਾ ਬਿਆਨ ਲਿਖਾਇਆ ਜਿਸ ਬਿਆਨ ਦੇ ਆਧਾਰ ਤੇ ਜੋਗਤਰਾਮ ਹਦਾਇਤ ਮੁਕੱਦਮਾ ਦਰਜ ਕਰਕੇ ਤਫ਼ਤੀਸ਼ ਹਮਲ ਵਿੱਚ ਲਿਆਂਦੀ ਜਾ ਰਹੀ ਹੈ ਹਰੇਕ ਤਤ ਹਰੇਕ ਪਹਿਲੂ ਸਾਰੇ ਪਾਸਿਓ ਦਿਖਿਆ ਜਾਊਗਾ